ਨੌ ਪੋਹ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਤਾ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਉਹ ਜਾਨੀ ਖਾਂ ਤੇ ਮਾਨੀ ਖਾਂ, ਜਿਹੜੇ ਕੋਤਵਾਲ ਸਨ ਮੋਰਿੰਡੇ ਥਾਣੇ ਦੇ, ਉਹ ਸਾਹਿਬਜ਼ਾਦਿਆਂ ਨੂੰ ਬੜੀ ਬੁਰੀ ਤਰ੍ਹਾਂ ਨਤੂੜ ਕੇ ਤੇ ਉਹਨਾਂ ਨੂੰ ਗੰਗੂ ਦੇ ਘਰ ਤੋਂ ਲੈ ਕੇ ਆਉਂਦੇ ਆ। ਜਿਹੜੀਆਂ ਬੋਰੀਆਂ ਸਨ ਉਹਨਾਂ ਦੇ ਵਿੱਚ ਮਿਰਚਾਂ ਪਾ ਕੇ ਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਕਿ ਤਾਂ ਕਿ ਵੱਧ ਤੋਂ ਵੱਧ ਦੁੱਖ ਜਿਹੜਾ ਹੈ ਇਹਨਾਂ ਨੂੰ ਪਹੁੰਚਾਇਆ ਜਾਵੇ, ਕਿਉਂਕਿ ਕਿ ਇਹ ਬਾਗੀ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਨੇ। ਇਸੇ ਨੌ ਪੋਹ ਨੂੰ ਜੇ ਆਪਾਂ ਚਮਕੌਰ ਦੇ ਯੁੱਧ ਦੀ ਗੱਲ ਕਰੀਏ ਤੇ ਭਾਈ ਸੰਗਤ ਸਿੰਘ ਜੀ ਕਮਾਨ ਸੰਭਾਲਦੇ, ਬੜੀ ਸੂਰਬੀਰਤਾ ਦੇ ਨਾਲ ਉਹ ਲੜਦੇ ਆ, ਜੂਝਦੇ ਆ। ਉਹਨਾਂ ਦੇ ਨਾਲ ਜਿਹੜੇ ਸਿੰਘ ਰਹਿ ਜਾਂਦੇ ਆ ਉਹ ਫਿਰ ਨੌ ਪੋਹ ਵਾਲੇ ਦਿਨ ਸ਼ਹਾਦਤ ਦਾ ਜਾਮ ਪੀਂਦੇ। ਫਿਰ ਉਹਨਾਂ ਨੂੰ ਭੁਲੇਖਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਲੜਾਈ ਵਿੱਚ, ਯੁੱਧ ਵਿੱਚ ਸ਼ਹੀਦ ਹੋ ਗਏ ਆ, ਉਹਨਾਂ ਦੀ ਭਾਸ਼ਾ ਵਿੱਚ ਮਾਰੇ ਗਏ, ਪਰ ਉਹ ਅਸਲ ਵਿੱਚ ਭਾਈ ਸੰਗਤ ਸਿੰਘ ਜੀ ਦਾ ਸੀਸ ਹੁੰਦਾ।
ਸ਼ਕਲ ਮਿਲਦੀ ਸੀ ਸਾਹਿਬੇ ਕਮਾਲ?
ਉਹਨਾਂ ਦੀ ਪੂਰੀ ਸ਼ਕਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਮਿਲਦੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹਮ ਸ਼ਕਲ ਭਾਈ ਸੰਗਤ ਸਿੰਘ ਜੀ ਨੂੰ ਕਿਹਾ ਜਾਂਦਾ ਸੀ।
ਅੱਛਾ ਬਾਬਾ ਜੀ, ਜਿਵੇਂ ਅੱਠ ਪੋਹ ਦੀ ਰਾਤ ਨੂੰ ਸਾਹਿਬੇ ਕਮਾਲ ਆਪਣੇ ਸਿੰਘਾਂ ਦੇ ਨਾਲ ਤਾੜੀ ਮਾਰ ਕੇ ਗੜੀ ਦੇ ਵਿੱਚੋਂ ਨਿਕਲ ਜਾਂਦੇ ਨੇ, ਭਾਈ ਸੰਗਤ ਸਿੰਘ ਜੀ ਨੂੰ ਮੋਰਚਾ ਸਾਂਭਣ ਦੇ ਲਈ ਆਪਣੀ ਕਲੰਗੀ ਸੁਸ਼ੋਭਿਤ ਕਰਕੇ ਮੈਦਾਨੇ ਜੰਗ ਦੇ ਵਿੱਚ ਡਟਣ ਦਾ ਕਹਿ ਕੇ ਉੱਥੋਂ ਚਲੇ ਜਾਂਦੇ ਨੇ। ਜਿੱਥੇ ਸਾਹਿਬੇ ਕਮਾਲ ਇੱਕ ਪਾਸੇ ਨਿਕਲ ਜਾਂਦੇ ਨੇ, ਉੱਥੇ ਹੀ ਨੌ ਪੋਹ ਦੀ ਸਵੇਰ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਮੋਰਿੰਡੇ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਂਦਾ। ਗੰਗੂ ਦੇ ਘਰ ਤੋਂ ਲੈ ਕੇ ਮੋਰਿੰਡੇ ਤੱਕ ਸਾਹਿਬਜ਼ਾਦਿਆਂ ਦੇ ਉੱਪਰ ਤਸ਼ੱਦਦ ਵੀ ਕੀਤਾ ਜਾਂਦਾ। ਇਤਿਹਾਸਕ ਪੱਖ ਤੋਂ ਜੇਕਰ ਉਸ ਦੇ ਉੱਪਰ ਚਾਨਣਾ ਨਾਲ ਦੀ ਨਾਲ ਪਾਉਂਦੇ ਰਹੋ।
ਨੌ ਪੋਹ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਤਾ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਉਹ ਜਾਨੀ ਖਾਂ ਤੇ ਮਾਨੀ ਖਾਂ, ਜਿਹੜੇ ਕੋਤਵਾਲ ਸਨ ਮੋਰਿੰਡੇ ਥਾਣੇ ਦੇ, ਉਹ ਸਾਹਿਬਜ਼ਾਦਿਆਂ ਨੂੰ ਬੜੀ ਬੁਰੀ ਤਰ੍ਹਾਂ ਨਤੂੜ ਕੇ ਤੇ ਉਹਨਾਂ ਨੂੰ ਗੰਗੂ ਦੇ ਘਰ ਤੋਂ ਲੈ ਕੇ ਆਉਂਦੇ ਆ। ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਕਿ ਜਿਹੜੀਆਂ ਬੋਰੀਆਂ ਸਨ ਉਹਨਾਂ ਦੇ ਵਿੱਚ ਮਿਰਚਾਂ ਪਾ ਕੇ ਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਕਿ ਤਾਂ ਕਿ ਵੱਧ ਤੋਂ ਵੱਧ ਦੁੱਖ ਜਿਹੜਾ ਹੈ ਇਹਨਾਂ ਨੂੰ ਪਹੁੰਚਾਇਆ ਜਾਵੇ, ਕਿਉਂਕਿ ਕਿ ਇਹ ਬਾਗੀ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਨੇ। ਨੌ ਪੋਹ ਦੀ ਰਾਤ ਜਿਹੜੀ ਹੈ ਉਹ ਸਾਹਿਬਜ਼ਾਦੇ ਤੇ ਮਾਤਾ ਜੀ ਮੋਰਿੰਡੇ ਥਾਣੇ ਦੇ ਵਿੱਚ ਬਤੀਤ ਕਰਦੇ ਆ। ਇਸੇ ਨੌ ਪੋਹ ਨੂੰ ਜੇ ਆਪਾਂ ਚਮਕੌਰ ਦੇ ਯੁੱਧ ਦੀ ਗੱਲ ਕਰੀਏ ਤੇ ਭਾਈ ਸੰਗਤ ਸਿੰਘ ਜੀ ਕਮਾਨ ਸੰਭਾਲਦੇ, ਬੜੀ ਸੂਰਬੀਰਤਾ ਦੇ ਨਾਲ ਉਹ ਲੜਦੇ ਆ, ਜੂਝਦੇ ਆ।
ਉਹਨਾਂ ਦੇ ਨਾਲ ਜਿਹੜੇ ਸਿੰਘ ਰਹਿ ਜਾਂਦੇ ਆ, ਉਹ ਫਿਰ ਨੌ ਪੋਹ ਵਾਲੇ ਦਿਨ ਸ਼ਹਾਦਤ ਦਾ ਜਾਮ ਪੀਂਦੇ।
ਕਿੰਨੇ ਸਿੰਘ ਰਹਿ ਜਾਂਦੇ ਨੇ ਜੀ ਨੌ ਪੋਹ ਨੂੰ ਭਾਈ ਸੰਗਤ ਸਿੰਘ ਜੀ ਦੇ ਨਾਲ ਚਮਕੌਰ ਦੀ ਗੜੀ ਦੇ ਵਿੱਚ?
ਉਹ ਤਕਰੀਬਨ ਦਸ ਬਾਰਾਂ ਸਿੰਘਾਂ ਦਾ ਜ਼ਿਕਰ ਇਤਿਹਾਸ ਵਿੱਚ ਆਇਆ ਹੈ। ਤੇ ਦੁਸ਼ਮਣ ਨੂੰ ਇੱਕ ਵਾਰੀ ਫਿਰ ਭੁਲੇਖਾ ਪੈ ਜਾਂਦਾ ਜਦੋਂ ਭਾਈ ਸੰਗਤ ਸਿੰਘ ਜੀ ਸ਼ਹਾਦਤ ਦਾ ਜਾਮ ਪੀਂਦੇ ਨਾ, ਫਿਰ ਉਹਨਾਂ ਨੂੰ ਭੁਲੇਖਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਲੜਾਈ ਵਿੱਚ, ਯੁੱਧ ਵਿੱਚ ਸ਼ਹੀਦ ਹੋ ਗਏ, ਉਹਨਾਂ ਦੀ ਭਾਸ਼ਾ ਵਿੱਚ ਮਾਰੇ ਗਏ, ਪਰ ਉਹ ਅਸਲ ਵਿੱਚ ਭਾਈ ਸੰਗਤ ਸਿੰਘ ਜੀ ਦਾ ਸੀਸ ਹੁੰਦਾ।
ਸ਼ਕਲ ਮਿਲਦੀ ਸੀ ਸਾਹਿਬੇ ਕਮਾਲ?
ਉਹਨਾਂ ਦੀ ਪੂਰੀ ਸ਼ਕਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਮਿਲਦੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹਮ ਸ਼ਕਲ ਭਾਈ ਸੰਗਤ ਸਿੰਘ ਜੀ ਨੂੰ ਕਿਹਾ ਜਾਂਦਾ ਸੀ।
ਸਾਹਿਬੇ ਕਮਾਲ ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲ ਜਾਂਦੇ ਨੇ। ਭਾਈ ਸੰਗਤ ਸਿੰਘ ਜੀ ਬਾਕੀ ਸਿੰਘਾਂ ਦੇ ਨਾਲ ਉੱਥੇ ਹੀ ਜੂਝਦੇ ਹੋਏ ਸ਼ਹੀਦ ਹੋ ਜਾਂਦੇ ਨੇ। ਸਾਹਿਬੇ ਕਮਾਲ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾਂਦੇ ਨੇ, ਤੁਸੀਂ ਪਹਿਲਾਂ ਜ਼ਿਕਰ ਕੀਤਾ। ਉਸ ਤੋਂ ਬਾਅਦ ਗਨੀ ਖਾਂ ਤੇ ਨਬੀ ਖਾਂ, ਉਹਨਾਂ ਦਾ ਵੀ ਜ਼ਿਕਰ ਇਸ ਇਤਿਹਾਸ ਦੇ ਵਿੱਚ ਆਉਂਦਾ ਹੈ। ਉਹਨਾਂ ਤੱਕ ਕਿਵੇਂ ਪਹੁੰਚਦੇ ਨੇ ਸਾਹਿਬੇ ਕਮਾਲ ਉਹਨਾਂ ਤੱਕ?
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹਿਲਾਂ ਗੁਲਾਬੇ ਤੇ ਪੰਜਾਬੇ ਦੇ ਖੂਹ ਤੇ ਮਿਲਦੇ ਆ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਾਹਿਬ ਜੀ। ਮਹਾਰਾਜ ਜੀ ਦਾ ਸਾਰਾ ਸਰੀਰ ਜਿਹੜਾ ਆ ਉਹ ਸੁੱਜਿਆ ਪਿਆ ਸੀਗਾ। ਇੱਥੋਂ ਤੱਕ ਇਤਿਹਾਸਕਾਰਾਂ ਨੇ ਲਿਖਿਆ ਕਿ ਮਹਾਰਾਜ ਜੀ ਦੇ ਹਥੇਲੀ ਤੇ ਇੱਕ ਛੱਲਾ ਸੀ ਜਿਹਦੇ ਨਾਲ ਸਤਿਗੁਰੂ ਜੀ ਤੀਰ ਚਲਾਇਆ ਕਰਦੇ ਸਨ। ਉਹ ਜਿਹੜੀ ਉਂਗਲ ਸੀ ਗੁਰੂ ਸਾਹਿਬ ਜੀ ਦੀ, ਉਹ ਪੂਰੀ ਸੁੱਜ ਚੁੱਕੀ ਸੀ। ਤੇ ਫਿਰ ਸਿੰਘਾਂ ਨੇ ਜਦੋਂ ਦੇਖਿਆ, ਕਿਉਂਕਿ ਕਈ ਮਹੀਨਿਆਂ ਤੋਂ ਘੇਰਾ ਪਿਆ, ਸਤਿਗੁਰੂ ਜੀ ਆਰਾਮ ਨਾਲ ਸੁੱਤੇ ਵੀ ਨਹੀਂ ਚੰਗੀ ਤਰ੍ਹਾਂ, ਆਰਾਮ ਵੀ ਨਹੀਂ ਕੀਤਾ, ਚਮਕੌਰ ਦੇ ਯੁੱਧ ਵਿੱਚ ਵੀ ਸਤਿਗੁਰੂ ਜੀ ਨੇ ਅੱਖ ਲਾ ਕੇ ਨਹੀਂ ਦੇਖੀ, ਪਰ ਉਹ ਜਿਹੜਾ ਛੱਲਾ ਸੀ ਉਂਗਲ ਵਿੱਚ ਪਾਇਆ ਤੀਰ ਚਲਾਉਣ ਵਾਸਤੇ, ਉਹ ਉਂਗਲ ਜਿਹੜੀ ਉਹ ਕਹਿੰਦੇ ਬੜੀ ਸਹਿਜਤਾ ਦੇ ਨਾਲ ਫਿਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੇ ਉਹਨੂੰ ਲਾਹਿਆ। ਮਹਾਰਾਜ ਜੀ ਦਾ ਫਿਰ ਇਸ਼ਨਾਨ ਗਰਮ ਪਾਣੀ ਗਰਮ ਜਲ ਦੇ ਨਾਲ ਉੱਥੇ ਇਸ਼ਨਾਨ ਕਰਾਇਆ। ਫਿਰ ਉੱਥੋਂ ਭਾਈ ਗਨੀ ਖਾਂ, ਭਾਈ ਨਬੀ ਖਾਂ ਉਹ ਸਤਿਗੁਰੂ ਮਹਾਰਾਜ ਜੀ ਨੂੰ ਲੈ ਕੇ ਜਾਂਦੇ, ਉਹਨਾਂ ਉੱਚ ਦਾ ਪੀਰ ਬਣਾਇਆ।
ਭਾਈ ਗਨੀ ਖਾਂ ਨਬੀ ਖਾਂ ਸੀ ਕੌਣ ਜੀ? ਉਹ ਸਾਹਿਬੇ ਕਮਾਲ ਦੇ ਨਾਲ ਜੁੜੇ ਕਿਵੇਂ? ਕਿਉਂਕਿ ਹਕੂਮਤ ਦੇ ਬਾਗੀ ਸੀ ਉਸ ਸਮੇਂ ਸਾਹਿਬੇ ਕਮਾਲ, ਹਕੂਮਤ ਦੀਆਂ ਫੌਜਾਂ ਉਹਨਾਂ ਦੇ ਪਿੱਛੇ ਸੀ, ਉਹਨਾਂ ਦੇ ਵੱਲੋਂ ਫਿਰ ਵੀ ਐਡਾ ਵੱਡਾ ਰਿਸਕ ਜਿਹੜਾ ਲਿਆ ਗਿਆ। ਉਹਨਾਂ ਦਾ ਇਤਿਹਾਸ ਗੁਰੂ ਘਰ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਜੁੜਦਾ?
ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਘੋੜਿਆਂ ਦੇ ਵਪਾਰੀ ਸਨ।
ਇਹ ਵੀ ਗੁਰੂ ਘਰ ਨੂੰ ਘੋੜੇ ਲਿਆ ਕੇ ਦਿੰਦੇ ਸਨ। ਇਸ ਕਰਕੇ ਇਹਨਾਂ ਦਾ ਸੰਬੰਧ ਜਿਹੜਾ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਜੁੜਦਾ ਸੀ। ਤੇ ਇਹਨਾਂ ਨੇ ਬੜੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੇਵਾ ਕੀਤੀ, ਇਹਨਾਂ ਨੂੰ ਉੱਚ ਦਾ ਪੀਰ ਬਣਾਇਆ। ਤੇ ਫਿਰ ਅੱਗੇ ਸਤਿਗੁਰੂ ਜੀ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਲਿਖ ਕੇ ਦਿੱਤਾ ਕਿ ਤੁਸੀਂ ਮੇਰੇ ਲੀਕ ਪੁੱਤਰ, ਲਾਇਕ ਪੁੱਤਰ ਹੋ। ਤੇ ਜਦੋਂ ਇਹ ਆਪਣੇ ਘਰੇ ਗਏ ਤੇ ਇਹਨਾਂ ਦੀ ਇੱਕ ਧੀ ਸੀਗੀ, ਤੇ ਉਹਨੇ ਜਦੋਂ ਦੇਖਿਆ ਭਾਈ ਵੀਰ ਸਿੰਘ ਜੀ ਦੇ ਭਰਾਤਾ ਨੇ ਭਾਈ ਬਲਬੀਰ ਸਿੰਘ ਜੀ, ਉਹਨਾਂ ਨੇ ਇੱਕ ਪੁਸਤਕ ਲਿਖੀ ਲੰਮੀ ਨਦਰ, ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ।
ਹੂੰ
ਜਦੋਂ ਇਹ ਗਨੀ ਖਾਂ ਤੇ ਨਬੀ ਖਾਂ ਆਪਣੇ ਘਰੇ ਗਏ, ਇਹਨਾਂ ਦੀ ਧੀ ਸੀ, ਇਹ ਬੜਾ ਪ੍ਰੇਮ ਕੀਤਾ ਇਹਨਾਂ ਨੇ ਆਪਣੇ ਪਿਤਾ ਨਾਲ, ਆਪਣੇ ਚਾਚੇ ਨਾਲ। ਤੇ ਜਦੋਂ ਉਹਨੇ ਦੇਖਿਆ ਕਿ ਛੋਟਾ ਜਿਹਾ ਕਾਗਜ਼ ਹੈ, ਪੱਤਰ ਹੈ, ਜਿਹਦੇ ਤੇ ਲਿਖਿਆ ਕਿ ਤੁਸੀਂ ਮੇਰੇ ਲਾਇਕ ਪੁੱਤਰ ਹੋ, ਤੇ ਕਹਿਣ ਲੱਗੀ ਜੇ ਤੁਸੀਂ ਪੁੱਤਰ ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਪੋਤੀ ਹੋਈ। ਇਹਨੇ ਆਖਿਆ ਆਬਦਾਰ ਮੋਤੀ, ਆਬਦਾਰ ਮੋਤੀ, ਮੈਂ ਗੁਰੂ ਗੋਬਿੰਦ ਸਿੰਘ ਦੀ ਪੋਤੀ।
ਹੂੰ
ਇਹ ਮਾਣ ਪ੍ਰਾਪਤ ਹੈ ਭਾਈ ਗਨੀ ਖਾਨ ਨਬੀ ਖਾਨ ਦੀ ਧੀ ਨੂੰ ਕਿ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕੋ ਪੋਤੀ ਉਹਨਾਂ ਦੀ ਧੀ ਹੈ। ਇਹ ਬੜੀ ਵੱਡੀ ਸੇਵਾ ਭਾਈ ਗਨੀ ਖਾਨ ਨਬੀ ਖਾਨ ਨੇ ਕੀਤੀ।
ਬਹੁਤ ਵੱਡੀ। ਅੱਛਾ ਬਾਬਾ ਜੀ, ਜਿਵੇਂ ਗਨੀ ਖਾਂ ਨਬੀ ਖਾਂ ਉਹਨਾਂ ਨੇ ਗੁਰੂ ਘਰ ਦੀ ਇਹ ਵਡਮੁੱਲੀ ਸੇਵਾ ਲਈ, ਇਤਿਹਾਸਕ ਪੱਖ ਤੋਂ ਵੀ ਜੇਕਰ ਦੇਖੀਏ, ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਉੱਥੋਂ ਲੈ ਕੇ ਗਏ। ਜਦੋਂ ਰਸਤੇ ਦੇ ਵਿੱਚ ਜਾਂਦੇ ਨੇ, ਉਸ ਇਲਾਕੇ ਦੇ ਵਿੱਚੋਂ ਜਾਂਦੇ ਨੇ, ਤਾਂ ਇਤਿਹਾਸਕ ਪੱਖ ਦੇ ਵਿੱਚ ਕੁਝ ਇਹ ਆਉਂਦਾ ਕਿ ਮੁਗਲ ਫੌਜਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਜਾਂ ਗੁਰੂ ਸਾਹਿਬ ਦੇ ਉਸ ਜਿਹੜੀ ਪਾਲਕੀ ਦੀ ਜਿਹੜੀ ਤਲਾਸ਼ੀ ਲਈ ਗਈ, ਰੋਕਿਆ ਗਿਆ ਜੀ ਦੁਸ਼ਮਣ ਦੇ ਵੱਲੋਂ?
ਜਦੋਂ ਆਪਾਂ ਇਤਿਹਾਸ ਨੂੰ ਪੜ੍ਹੀਏ
ਹੂੰ
ਤੇ ਉਹ ਕਿਉਂਕਿ ਉਹ ਸਮਾਂ ਜਿਹੜਾ ਸੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਲੱਭਣ ਵਾਸਤੇ ਸਾਰੇ ਪਾਸੇ ਫੌਜ ਜਿਹੜੀ ਉਹ ਵਜ਼ੀਰ ਖਾਨ ਵੱਲੋਂ ਭੇਜੀ ਗਈ ਸੀ। ਚੱਪੇ ਚੱਪੇ ਤੇ ਫੌਜ ਦਾ ਪਹਿਰਾ ਸੀਗਾ। ਇਸੇ ਕਰਕੇ ਭਾਈ ਗਨੀ ਖਾਂ, ਭਾਈ ਨਬੀ ਖਾਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉੱਚ ਦਾ ਪੀਰ ਬਣਾਇਆ। ਇਹ ਸੇਵਾ ਵਡਮੁੱਲੀ ਸੇਵਾ ਉਹਨਾਂ ਦੇ ਹਿੱਸੇ ਆਈ। ਤੇ ਜਦੋਂ ਰਸਤੇ ਵਿੱਚ ਫੌਜ ਮਿਲੀ, ਉਹਨਾਂ ਦੀ ਪਾਲਕੀ ਦੇਖੀ ਕਿ ਇਹ ਪਾਲਕੀ ਵਿੱਚ ਕੌਣ ਸਵਾਰ ਹੈ।
ਹੂੰ
ਮੁਗਲ ਫੌਜਾਂ ਨੇ ਜਦੋਂ ਦੇਖਿਆ ਕਿ ਇਹ ਬਹੁਤ ਸੁੰਦਰ ਪਾਲਕੀ ਹੈ ਤੇ ਪਾਲਕੀ ਨੂੰ ਕੰਧਾ ਦੇਣ ਵਾਲੇ ਉਹ ਵੀ ਮੁਸਲਮਾਨ ਨੇ, ਉਹਨਾਂ ਨੇ ਫਿਰ ਭਾਈ ਗਨੀ ਖਾਂ ਨਬੀ ਖਾਨ ਦੇ ਕੋਲੋਂ ਪੁੱਛਿਆ ਕਿ ਇਸ ਪਾਲਕੀ ਵਿੱਚ ਕੌਣ ਸਵਾਰ ਹੈ, ਤੇ ਉਹਨਾਂ ਨੇ ਆਖਿਆ ਕਿ ਭਾਈ ਇਹ ਉੱਚ ਦਾ ਪੀਰ ਹੈ।
ਉੱਚ ਜਿਹੜਾ ਇੱਕ ਪਿੰਡ ਮੰਨਿਆ ਜਾਂਦਾ ਪਾਕਿਸਤਾਨ ਵਿੱਚ, ਜਿੱਥੋਂ ਦਾ ਪੀਰ ਜਿਹੜਾ ਬੜਾ ਮੰਨਿਆ ਪਰਮੰਨਿਆ, ਇਸਲਾਮ ਮੁਸਲਮਾਨ ਜਗਤ ਵਿੱਚ ਉਹਨਾਂ ਦਾ ਬੜਾ ਅਦਬ ਹੈ। ਇਸ ਕਰਕੇ ਉਹ ਜਿਹੜੇ ਹਾਕਮ ਸਨ ਉਹਨਾਂ ਨੇ ਵੀ ਸਗੋਂ ਨਮਸਕਾਰ ਕੀਤੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿ ਇਹ ਉੱਚ ਦਾ ਪੀਰ ਹੈ। ਮਹਾਰਾਜ ਫਿਰ ਸੱਚੇ ਪਾਤਸ਼ਾਹ ਜੀ ਅੱਗੇ ਚਲੇ ਗਏ।
ਅੱਗੇ ਕਿਹੜੀ ਜਗ੍ਹਾ ਜਾਂਦੇ ਨੇ ਜੀ? ਕੋਈ ਇਤਿਹਾਸਕ ਜ਼ਿਕਰ ਇਸ ਦਾ ਆਉਂਦਾ ਹੈ ਮੁਗਲਾਂ ਦੇ ਘੇਰੇ ਦੇ ਵਿੱਚੋਂ ਨਿਕਲ ਕੇ?
ਅੱਗੇ ਸਤਿਗੁਰੂ ਜੀ ਰਾਏਕੋਟ ਦੀ ਧਰਤੀ ਤੇ ਜਾਂਦੇ। ਰਾਏ ਕੱਲਾ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਕੋਟਲੇ ਵਾਲੇ ਨਿਹੰਗ ਖਾਨ ਦਾ ਕੁੜਮ ਸੀਗਾ।
ਹੂੰ
ਰਾਏ ਕੱਲਾ ਦੀ ਧੀ ਜਿਹੜੀ ਹੈ ਉਹ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਨੂੰ ਵਿਆਹੀ ਹੋਈ ਸੀ ਤੇ ਇਹ ਵੀ ਗੁਰੂ ਘਰ ਦਾ ਸ਼ਰਧਾਲੂ ਸੀਗਾ ਰਾਏ ਕੱਲਾ। ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਇੱਥੇ ਜਾਂਦੇ ਰਾਏਕੋਟ ਦੀ ਧਰਤੀ।